ਸਤਿ ਸ੍ਰੀ ਅਕਾਲ ਬਾਈ ਜੀ ਸਾਰੇ ਕਿਸਾਨ ਭਰਾਵਾਂ ਨੂੰ। ਅੱਜ ਦੀ ਵੀਡੀਓ ਸਪੈਸ਼ਲ ਉਹਨਾਂ ਕਿਸਾਨ ਭਰਾਵਾਂ ਵਾਸਤੇ ਆ ਜਿਨ੍ਹਾਂ ਨੇ ਖੇਤੀਬਾੜੀ ਦੇ ਨਾਲ ਨਾਲ ਸਹਾਇਕ ਧੰਦੇ ਵਜੋਂ ਪਸ਼ੂ ਪਾਲਣ ਦਾ ਕਿੱਤਾ ਅਪਣਾਇਆ। ਹਰ ਰੋਜ਼ ਪਸ਼ੂ ਪਾਲਣ ਦੇ ਵਿੱਚ ਸਭ ਤੋਂ ਮਹੱਤਵਪੂਰਨ ਇੱਕ ਦੋ ਸਮੱਸਿਆਵਾਂ ਜਿਹੜੀਆਂ ਆਉਂਦੀਆਂ, ਉਹਨਾਂ ਦੇ ਵਿੱਚੋਂ ਸਭ ਤੋਂ ਅਹਿਮ ਸਮੱਸਿਆ ਜਿਹੜੀ ਆ ਉਹ ਹੈ ਸਵੇਰੇ ਸ਼ਾਮ ਦੁੱਧ ਚੋਣ ਦੀ। ਪੰਜ ਸੱਤ ਪਸ਼ੂ ਜਿਹੜੇ ਪਰਿਵਾਰ ਨੇ ਰੱਖੇ ਆ ਜਾਂ ਜਿਹੜੇ ਡੈਰੀ ਪਾਲਣ ਦਾ ਕੰਮ ਕਰਦੇ ਆ, ਜਾਂ ਤਾਂ ਜਿਨ੍ਹਾਂ ਨੇ 10 ਤੋਂ 12 ਪਸ਼ੂ ਰੱਖੇ ਆ ਉਹਨਾਂ ਨੇ ਬੰਦਾ ਰੱਖਿਆ ਹੁੰਦਾ ਸਪੈਸ਼ਲ ਇਸ ਕੰਮ ਵਾਸਤੇ, ਅਤੇ ਜਾਂ ਫਿਰ ਉਹਨਾਂ ਨੂੰ ਜੇ ਆਪ ਧਾਰਾਂ ਚੋਣੀਆਂ ਤਾਂ 2 ਤੋਂ 2.5 ਘੰਟੇ ਸੁਬਾਹ ਅਤੇ 2 ਤੋਂ 2.5 ਘੰਟੇ ਸ਼ਾਮ ਨੂੰ ਉਹਨਾਂ ਦਾ ਸਮਾਂ ਜਿਹੜਾ ਬਰਬਾਦ ਹੁੰਦਾ। ਇਹਦੇ ਵਿੱਚ ਉੱਧਰੋਂ ਤਾਂ ਦੁੱਧ ਪਾਉਣ ਦਾ ਸਮਾਂ ਹੁੰਦਾ ਅਤੇ ਉੱਧਰੋਂ ਸਾਡੇ ਕੋਲੇ ਘਰੇ ਖਿੱਚੋਤਾਣ ਹੁੰਦੀ ਹੈ। ਇਸੇ ਚੀਜ਼ ਨੂੰ ਹੱਲ ਕਰਨ ਵਾਸਤੇ ਤੁਹਾਨੂੰ ਵੀਡੀਓ ਸ਼ੇਅਰ ਕਰਨ ਲੱਗੇ ਹਾਂ। ਆਹ ਮਸ਼ੀਨ ਆ ਦੁੱਧ ਚੋਣ ਵਾਲੀ, ਇਹਦੀ ਸਾਰੀ ਪ੍ਰਕਿਰਿਆ ਤੁਹਾਨੂੰ ਸਮਝਾਵਾਂਗੇ, ਕਿਵੇਂ ਇਹ ਚੱਲਦੀ ਹੈ, ਕਿੰਨੇ ਦੀ ਆਉਂਦੀ ਹੈ, ਕਿੰਨੇ ਹਾਰਸ ਪਾਵਰ ਦੀ ਹੈ। ਵੀਡੀਓ 'ਚ ਜੁੜੇ ਰਹੋ ਅਤੇ ਸਾਰੀ ਵੀਡੀਓ ਨੂੰ ਧਿਆਨ ਨਾਲ ਦੇਖੋ, ਤੁਹਾਡੇ ਕੰਮ ਦੀ ਵੀਡੀਓ ਆ। ਤਕਰੀਬਨ ਇਹ 22 ਤੋਂ ਲੈ ਕੇ 35,000 ਦੇ ਵਿਚਾਲੇ ਮਸ਼ੀਨ ਆਉਂਦੀ ਹੈ। ਜੇ ਤੁਸੀਂ ਅਸੈਂਬਲ ਵੀ ਕਰਾਉਣੀ ਹੈ ਤਾਂ ਇਹਦੇ ਵਿੱਚ ਬਹੁਤਾ ਜ਼ਿਆਦਾ ਸਮਾਨ ਨਹੀਂ। 1 HP ਦੀ ਮੋਟਰ ਮਿਲ ਜਾਂਦੀ ਆ, ਅੱਧੇ ਦੀ ਮਿਲ ਜਾਂਦੀ ਆ, ਪੌਣੇ ਦੀ ਮਿਲ ਜਾਂਦੀ ਹੈ, ਇੱਕ ਦੀ ਮਿਲ ਜਾਂਦੀ ਹੈ, ਦੋ ਦੀ ਮਿਲ ਜਾਂਦੀ ਆ। ਉਹ ਆਪਣੀ ਔਨ ਡਿਮਾਂਡ ਆ ਵੀ ਆਪਾਂ ਕਿੰਨੇ ਪਸ਼ੂ ਰੱਖੇ ਆ, ਉਸ ਹਿਸਾਬ ਨਾਲ ਡਿਊਟੀ ਹੁੰਦੀ ਆ ਉਹਦੀ, ਅਤੇ ਉਸ ਹਿਸਾਬ ਨਾਲ ਹੈਵੀ ਡਿਊਟੀ ਅਤੇ ਲਾਈਟ ਡਿਊਟੀ ਆਪਾਂ ਨੂੰ ਇਹ ਚੀਜ਼ਾਂ ਮਿਲ ਜਾਂਦੀਆਂ। ਅੱਗੇ ਵੀਡੀਓ ਦੇ ਵਿੱਚ ਤੁਹਾਨੂੰ ਕੱਲੀ ਕੱਲੀ ਜਾਣਕਾਰੀ ਦੇਵਾਂਗੇ ਕਿ ਮਸ਼ੀਨ ਕਿਵੇਂ ਆਪਰੇਟ ਕਰਨੀ ਆ ਅਤੇ ਕੀ ਕੁਛ ਇਹਦੇ ਵਿੱਚ ਹੁੰਦਾ, ਇਹਦੀ ਕੀ ਵਰਤੋਂ ਆ, ਕਿਵੇਂ ਕਰਨੀ ਹੈ, ਕਿਵੇਂ ਚਲਾਉਣੀ ਆ, ਉਹ ਤੁਹਾਨੂੰ ਸਿਖਾ ਦਿੰਦੇ ਹਾਂ। ਹੁਣ ਇਹਦੇ ਨਾਲ ਆਪਾਂ ਨੂੰ ਪੌਣੇ HP ਦੀ ਮੋਟਰ ਮਿਲੂਗੀ। ਮੋਟਰ ਆਪਣੀ ਡਿਮਾਂਡ ਦੇ ਹਿਸਾਬ ਨਾਲ ਹੈਵੀ ਡਿਊਟੀ ਵੀ ਮਿਲ ਜਾਂਦੀ ਆ, ਅੱਧੀ ਦੀ ਵੀ ਮਿਲ ਜਾਂਦੀ ਆ, ਪੌਣੇ ਦੀ ਵੀ, ਗਾਹਾਂ ਇੱਕ ਦੀ ਵੀ ਮਿਲ ਜੂਗੀ, ਅਤੇ ਜਿਵੇਂ ਆਪਣੀ ਡਿਮਾਂਡ ਆ ਉਸ ਹਿਸਾਬ ਨਾਲ ਵੱਡੀ ਛੋਟੀ ਮਿਲ ਜੂਗੀ।
ਅੱਧੇ HP, ਪੌਣੇ ਦੀ। ਹਾਂ, ਦੋ ਦੀ।
ਉੱਤੇ ਇਹਦੇ ਗੇਜ ਲੱਗੀ ਹੈ ਅਤੇ ਇਹਦਾ ਪ੍ਰੈਸ਼ਰ 0 ਤੋਂ ਲੈ ਕੇ 450 ਤੱਕ ਰੱਖਣਾ ਹੁੰਦਾ ਆਪਾਂ, ਇੱਥੋਂ ਤੱਕ ਪੁੱਠੀ ਗੇਜ ਹੁੰਦੀ ਹੈ ਇਹ। ਅਤੇ ਪ੍ਰੈਸ਼ਰ ਇਹਦਾ ਪਿੰਦਰ ਕਿੱਥੋਂ ਵੱਧਦਾ?
ਇੱਥੋਂ ਵੱਧਦਾ ਘਟਦਾ ਜੀ।
ਅੱਛਾ, ਇੱਥੋਂ ਜਦੋਂ ਇਹਨੂੰ ਐਡ ਕਰਕੇ ਬਾਹਰ ਆਊਗੀ ਆਹ ਚੂੜੀ।
ਹਾਂ। ਹਾਂ, ਇਹ ਫੇਰ ਘਟੀ ਜਾਊਗਾ ਜੀ, ਜਿੰਨਾ ਤਾਂਹ ਚੱਕੀ ਜਾਵਾਂਗੇ ਉਹ ਵਧੀ ਜਾਊਗਾ ਜੀ।
ਅੱਛਾ, ਜਦੋਂ ਆਹ ਬਾਹਰ ਆਊਗੀ ਉਦੋਂ ਪ੍ਰੈਸ਼ਰ ਵਧੂਗਾ, ਅਤੇ ਜਦੋਂ ਆਪਾਂ ਇਹਨੂੰ ਥੱਲੇ ਕਰਾਂਗੇ ਡੂੰਘਾਈ 'ਚ, ਢਿੱਲਾ ਕਰ ਦਿਆਂਗੇ ਮਤਲਬ, ਉਦੋਂ ਇਹ ਪ੍ਰੈਸ਼ਰ ਇਹਦਾ ਘੱਟ ਜੂਗਾ।
ਹਾਂ, ਹਾਂਜੀ। ਹਾਂਜੀ। ਹਾਂ ਹਾਂ ਜੀ। ਹਾਂ।
ਉਹ ਆਪਾਂ ਮਤਲਬ ਕਿ ਪਸ਼ੂ ਦੇ ਹਿਸਾਬ ਨਾਲ ਹੁੰਦਾ।
ਹਾਂਜੀ, ਕਰੜੇ ਪਸ਼ੂ ਦਾ ਤੇ ਕੋਈ ਪੋਲੇ ਦਾ ਫਰਕ ਹੁੰਦਾ ਜੀ, ਮੱਝਾਂ ਗਾਵਾਂ ਦਾ ਫਰਕ ਹੁੰਦਾ ਥੋੜ੍ਹਾ ਘਣਾ ਜੀ।
ਠੀਕ ਹੈ। ਅਤੇ ਇਹਦੇ 'ਚ ਇੱਕ ਢੋਲ ਮਿਲੂਗਾ ਨਾਲ ਆਪਾਂ ਨੂੰ।
ਬਸ ਇੱਕ ਤਾਂ ਜੀ ਆਹ 25 ਲੀਟਰ ਦਾ ਵੀ ਆਉਂਦਾ, 27 ਦਾ ਵੀ ਆਉਂਦਾ ਜੀ।
25 ਲੀਟਰ ਤੇ 27 ਲੀਟਰ ਦਾ ਢੋਲ ਮਿਲੂ ਨਾਲ, ਅਤੇ ਨੌਜਲਾਂ ਮਿਲਣਗੀਆਂ।
ਹਾਂ ਜੀ, ਤੇ ਬਾਕੀ ਆਹ ਨੋਜ਼ਲਾਂ ਜੀ ਤੇ ਪਾਈਪਾਂ, ਪਾਈਪ ਹੁੰਦੀ ਆ 5-7 ਫੁੱਟ, ਇਹ ਪਿੱਛੇ ਰਹਿ ਜਾਂਦੀ ਹੈ ਜੀ ਮੋਟਰ ਤਾਂ।
ਇਹ ਲਾਉਣੀ ਕਿਵੇਂ ਆ?
ਇਹ ਜਦੋਂ ਲਾਉਣੀ ਹੈ ਜੀ, ਆਹ ਪੁੱਠੇ ਪਿੱਛੇ ਖਿੱਚ ਲਓ ਇਹਨੂੰ ਤੇ ਇਹਨਾਂ ਨੂੰ ਐ ਮੂਧੇ ਕਰ ਲਓ ਜੀ।
ਇਹਨੂੰ ਮੂਧਾ ਕਰਕੇ ਤੇ ਇਹਨੂੰ ਬਾਹਰ ਖਿੱਚਣਾ, ਇਹਨੂੰ ਇਹਨੂੰ ਬਾਹਰ ਖਿੱਚ ਕੇ।
ਇਹਨੂੰ ਬੈਕ ਖਿੱਚ ਲੈਣਾ, ਹਾਂਜੀ। ਹਾਂ, ਫਿਰ ਇਹ ਪੰਪ ਕਰਨ ਲੱਗ ਜੂਗੀ ਜੀ।
ਠੀਕ, ਇਹ ਮਤਲਬ ਇੱਕ ਚੜ੍ਹ ਗਿਆ ਜਦੋਂ ਤੇ ਅੱਛਾ, ਪੰਪ ਕਰਨ ਲੱਗ ਜੂ ਉਹਦਾ।
ਹਾਂ, ਚਾਰੇ ਪੰਪ ਕਰਨ ਲੱਗ ਜਾਣਗੇ ਜੀ। ਫਿਰ ਇਹਨੂੰ ਮੰਨ ਲਓ ਇੱਕ ਐਂ ਲਾ ਲਓ ਤੇ ਇਹਨੂੰ ਨੱਪ ਦਿਓ ਜੀ। ਮੁੜ ਕੇ ਬਸ ਸਾਰੇ ਚੱਕ ਚੱਕ ਜਦੋਂ ਇੱਕ ਥਣ ਨੂੰ ਫੜ ਲਏ ਨੇ ਤੇ ਮੁੜ ਕੇ ਆਪੇ ਲੱਗੀ ਜਾਣਗੇ ਜੀ।
ਅੱਛਾ, ਮੁੜ ਕੇ ਆਪੇ ਲੱਗਣ ਲੱਗ ਜਾਂਦੇ ਆ। ਠੀਕ ਆ। ਤੇ ਆਹ ਢੋਲ?
ਹਾਂਜੀ, ਇਹ ਡਰਮ ਬਸ ਆਇਆ ਜੀ ਇਹਦੇ 'ਚ ਤਾਂ।
ਇਹਦੇ 'ਚ ਰਬੜ ਲੱਗੀ ਹੈ, ਤਿੰਨ ਅੰਦਰ ਪਾਈਪਾਂ, ਇੱਕ ਵਿੱਚ ਦੀ ਹਵਾ ਜਾਂਦੀ, ਦੋਵਾਂ ਵਿੱਚ ਦੀ ਦੁੱਧ ਆਉਂਦਾ, ਇੱਕ ਵਿੱਚ ਦੁੱਧ ਆਉਂਦਾ, ਦੋਵਾਂ ਵਿੱਚ ਦੀ ਹਵਾ ਜਾਂਦੀ ਬਾਹਰ।
ਹਾਂਜੀ। ਹਾਂਜੀ।
ਤੇ ਐਂ ਹੋ ਕੇ ਤੇ ਕੂਕਰ ਵਾਂਗੂ ਸੀਲ ਲੱਗ ਜਾਂਦੀ ਆ।
ਆਹ
ਬਸ ਵੱਡੇ ਛੋਟੇ ਡਰੰਮ ਦੇ ਹਿਸਾਬ ਨਾਲ ਕੁੰਡੇ ਦਿੱਤੇ ਹੋਏ ਆ। ਆਹ
ਯਾਰ ਨਾਲ ਹੀ ਟੰਗਿਆ ਜਾਂਦਾ ਜੀ।
ਮਸ਼ੀਨ ਦੇ ਹੇਠਲੇ ਪਾਸੇ ਇੱਕ ਪ੍ਰੈਸ਼ਰ ਸੁੱਚ ਦਿੱਤੀ ਹੋਈ ਹੈ, ਜਿਹਦੇ ਨਾਲ ਕਈ ਵਾਰ ਜਦੋਂ ਹਵਾ ਵਿੱਚੋਂ ਮੋਇਸਚਰ ਸਿਲੰਡਰ ਦੇ ਵਿੱਚ ਖਿੱਚ ਲੈਂਦੀ, ਜਿੱਥੇ ਗੇਜ ਲੱਗੀ ਹੈ ਉਹਦੇ ਥੱਲੇ ਸਿਲੰਡਰ ਲੱਗਿਆ ਤੇ ਉਹਦੇ ਥੱਲੇ ਇੱਕ ਸੁੱਚ ਲੱਗੀ ਹੈ, ਉਹਨੂੰ ਆਪਾਂ ਛੇੜਨਾ ਨਹੀਂ ਹੁੰਦਾ। ਵੈਸੇ ਤੁਹਾਡੀ ਜਾਣਕਾਰੀ ਲਈ ਦੱਸ ਦਈਏ ਕਿ ਇਹ ਮੋਇਸਚਰ ਨੂੰ, ਪਾਣੀ ਨੂੰ ਬਾਹਰ ਕੱਢਣ ਖਾਤਰ ਹੁੰਦੀ ਹੈ, ਇਹ ਆਪ ਦੀ ਆਪ ਹੀ ਪਾਣੀ ਬਾਹਰ ਕੱਢ ਦਿੰਦੀ ਹੈ ਇੱਥੋਂ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ ਬਾਈ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ।